ਕਿੰਨੇ ਮਾਡਲ ਆ ਬਈ ਇਹ?
ਇਹ 93।
93 ਮਾਡਲ ਹੈ ਜੀ। ਕਿੰਨੀ ਪਾਰਟੀ ਹੈ?
93।
ਇਹ ਪਹਿਲੀ ਪਾਰਟੀ ਦਾ, ਸੰਗਰੂਰ ਨੰਬਰ।
ਅੱਛਾ, ਪਹਿਲੀ ਵਾਰ ਸੰਗਰੂਰ ਨੰਬਰ ਦਾ, ਪੰਜਾਬ ਨੰਬਰ ਆ ਗਿਆ।
ਹਾਂ, ਟਾਇਰ ਹੈਗੇ ਇਹਦੇ।
ਠੀਕ ਹੈ। ਤੇ ਟਾਇਰ ਪਿਛਲੇ ਪਏ ਆ ਨਾ 40 ਪੈਸੇ ਦੇ, ਤੇ ਮੂਰਲੇ ਮੇਰੇ ਹਿਸਾਬ ਨਾਲ ਹੈਗੇ ਆ 70 75 ਪੈਸੇ ਨਾ।
ਹਾਂ ਯਾਰ,
ਮੂਹਰੇ 70 ਰੁਪਏ ਇਹ ਪਿਛਲੇ
ਆ ਮਿੱਤਰੋ ਇੱਕ mahindra265di। ਕਿੰਨੇ ਮਾਡਲ ਆ ਬਈ ਇਹ?
ਮਾਡਲ 3 ਹੈ, 10 ਵਰਗਾ।
ਤਿੰਨ ਮਾਡਲ ਹੈ। ਹਾਂ, ਸੋਹਣਾ ਬਹੁਤ ਪਿਆ ਨਾ, ਜਿੰਨਾ ਕਿ 10 ਮਾਡਲ ਵਰਗੇ ਸੀ, ਚਮਕਦਾ ਦੂਰ ਹਨਾ। ਠੀਕ ਹੈ ਬਈ। ਕਿੰਨੀ ਪਾਰਟੀ ਬਈ ਇਹ?
ਹੈ।
ਕਿੰਨੀ ਪਾਰਟੀ ਆ?
ਪਹਿਲੀ ਪਾਰਟੀ ਦਾ।
ਅੱਛਾ, ਪਹਿਲੀ ਪਾਰਟੀ ਦਾ ਵੀ।
PB 35 number.
ਅੱਛਾ, ਪੰਜਾਬ ਕਿਹੜਾ ਨਾ?
ਇਹ 35।
ਅੱਛਾ, ਇਹ 35 ਹੈ।
2002।
2002 ਮਾਡਲ ਹੈ।
2002।
ਤੇ ਨੰਬਰ ਕਿੱਥੋਂ ਬਈ ਦਾ?
ਇਹਦਾ ਨੰਬਰ ਹਰਿਆਣਾ ਰੋਹਤਕ ਦਾ।
ਇਹ ਵੀ ਰੋਹਤਕ ਦਾ HR।
ਅੱਛਾ।
ਸਾਰਾ ਓਰੀਜਨਲ ਹੈ ਇਹ?
ਨਾ ਜੀ।
ਚੈਕਿੰਗ ਹੋਈ।
ਹੈਗਾ 265 DI Mahindra। ਇਹ ਟਰੈਕਟਰ ਵੀ ਬਹੁਤ ਸੋਹਣਾ ਪਿਆ। ਕਿੰਨੇ ਮਾਡਲ ਆ ਬਈ ਇਹ?
12।
ਸਾਰਾ ਓਰੀਜਨਲ ਹੈ?
ਸਾਰਾ ਰੀਜਨਲ ਹੈ ਉਹਦਾ, ਰੀਜਨਲ ਹਾਂ, ਐਲਨਾਬਾਦ ਦਾ ਨੰਬਰ।
ਚਾਰੇ ਟਾਇਰ ਨਵੇਂ ਹਨ ਇਹਦੇ।
ਇਹ ਜੀ 15 ਮਾਡਲ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਐਨਓਸੀ ਮਿਲੂਗੀ।
ਠੀਕ ਹੈ ਜੀ।
ਹਾਂਜੀ, ਹਿਸਾਰ ਦਾ ਨੰਬਰ ਹੈ ਜੀ।
ਠੀਕ ਹੈ, ਸਾਰਾ ਓਰੀਜਨਲ ਹੈ।
ਸਾਰਾ ਰੀਜਨਲ ਟਰੈਕਟਰ ਹੈ ਜੀ।
ਲੋ ਜੀ, ਤੁਸੀਂ ਸਾਰਾ ਓਰੀਜਨਲ ਟਰੈਕਟਰ ਹੈ, ਜਮਾ ਓਕੇ ਹੈ।
ਟਾਇਰ ਹੈਗੇ ਆ
ਪੰਜਾਬ ਦਾ ਨੰਬਰ ਹੈ, PB 31 Mansa ਦਾ। ਕਿਹੜੇ ਪਿੰਡ ਦਾ ਦੱਸਿਆ ਤੁਸੀਂ?
ਸਾਹਨੇ ਵਾਲੇ।
ਸਾਨੇ ਵਾਲੇ ਦਾ ਜੀ। ਠੀਕ ਆ, 16 ਵਾਲੇ ਟਾਇਰਾਂ 'ਚ ਆ ਗਿਆ ਇਹ, ਸਾਰਾ ਓਰੀਜਨਲ, ਵਧੀਆ ਡੈਕ ਡੱਕ ਲੱਗਿਆ ਸਾਰਾ ਕੁਝ। ਲੋ ਵੀ ਮਿੱਤਰੋ, ਮੰਡੀ ਕਾਲਿਆਂ ਵਾਲੀ ਆਪਾਂ ਖੜੇ ਆ ਹਰਿਆਣਾ 'ਚ। ਇੱਥੇ ਬਾਈਆਂ ਕੋਲੇ ਹੋਰ ਟਰੈਕਟਰ ਨੇਗੇ, ਕਈ ਟਰੈਕਟਰ ਨੇ, ਤੁਹਾਨੂੰ ਸਾਰੇ ਦਿਖਾਉਣੇ ਹੈਗੇ। ਹਾਂਜੀ, ਆਹ ਹੁਣ ਦੇਖਦੇ ਹਾਂ ਆਪਾਂ 855।
15 ਮਾਡਲ ਹੈ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, ਐਨਓਸੀ ਮਿਲੂਗੀ।
ਠੀਕ ਹੈ ਜੀ।
ਹਾਂਜੀ, ਹਿਸਾਰ ਦਾ ਨੰਬਰ ਹੈ ਜੀ।
ਠੀਕ ਹੈ, ਸਾਰਾ ਓਰੀਜਨਲ ਹੈ।
ਸਾਰਾ ਰੀਜਨਲ ਟਰੈਕਟਰ ਹੈ ਜੀ।
ਲੋ ਜੀ, ਤੁਸੀਂ
ਟਾਇਰ ਹੈਗੇ ਆ 70 80 ਪੈਸੇ।
ਠੀਕ ਹੈ ਜੀ।
ਚਾਰੇ।
ਠੀਕ ਹੈ ਜੀ।
ਐਨਓਸੀ ਮਿਲੂਗੀ।
ਠੀਕ ਹੈ ਜੀ।
ਹਾਂਜੀ।
ਤੇ ਪਾਰਟੀ ਕਿਵੇਂ ਜੀ ਇਹ?
ਪਾਰਟੀ ਇਹ ਪਹਿਲੀ ਹੈ।
ਪਹਿਲੀ। ਠੀਕ ਹੈ ਜੀ।
ਪਹਿਲੀ ਪਾਰਟੀ।
ਠੀਕ ਹੈ। ਲੋ ਵੀ ਸੱਜਣੋ, ਤੁਸੀਂ ਦੇਖ ਸਕਦੇ ਹੋ ਸਾਰਾ ਜਮਾ ਨਵੇਂ ਵਰਗਾ ਟਰੈਕਟਰ ਪਿਆ ਹੈਗਾ।
ਪਹਿਲੀ ਪਾਰਟੀ ਹੈ।
ਲੋ ਮਿੱਤਰੋ, ਤੁਸੀਂ ਦੇਖ ਸਕਦੇ 4,60,000 ਰੁਪਇਆ ਬਾਈਆਂ ਦੀ ਡਿਮਾਂਡ ਹੈ।
ਹਾਂਜੀ, 4,60,000 ਦਾ ਜੀ।
ਜਿਹੜੇ ਵੀ ਵੀਰ ਨੂੰ ਮੌਕੇ ਤੇ ਮਾਣ ਤਾਣ ਵੀ ਹੋਊਗਾ, ਸਾਰਾ ਕੁਝ ਕਰਿਓ।
ਮੌਕੇ ਤੇ ਚੱਲ।
ਕਈ ਵੀਰ ਹੁੰਦੇ ਆ ਵੀ ਹੁਣ ਵਾਲੀ ਸ਼ੋਅ ਨਹੀਂ ਪਸੰਦ ਕਰਦੇ, ਉਹ ਇਹ ਸ਼ੋਅ ਨੂੰ ਪਸੰਦ ਕਰਦੇ ਆ, ਚੌਰਸ ਸ਼ੋਅ ਨੂੰ, ਤਾਂ ਉਹਨਾਂ ਵਾਸਤੇ ਇਹ ਬਹੁਤ ਵਧੀਆ ਟਰੈਕਟਰ ਹੈਗਾ। ਨਾਲੇ ਇਹਦਾ ਤਾਂ ਫਕਾਰਾ ਵੀ ਬਹੁਤ ਵਧੀਆ ਹੁੰਦਾ, ਫਕਾਰੇ ਦੇ ਮੁੱਲ ਹੈ ਇਹਦਾ ਜ਼ਿਆਦਾ ਤਾਂ।
ਹਾਂ,
ਲੈ ਵੀ ਮਿੱਤਰ, ਤੁਸੀਂ ਦੇਖ ਸਕਦੇ ਹੋ ਟੂਬਾਂ ਟਾਪਾਂ ਪਿੱਛੋਂ ਹੁੱਕ ਹੱਕ ਸਾਰਾ ਕੁਝ ਓਕੇ ਆ, ਜਮਾ ਸਾਰਾ ਓਰੀਜਨਲ ਹੈ, ਕਿਤੇ ਕੋਈ ਰੰਗ ਪੇਂਟ ਦਾ ਉਹ ਨਹੀਂ। ਛਤਰੀ ਦਾ ਕੱਪੜਾ ਵੀ ਜਮਾ ਓਕੇ ਹੈ ਸਾਰਾ। ਮਗਰਾਟਾਂ ਤੇ ਐਕਸਟਰਾ ਲੈਮੀਨੇਸ਼ਨ ਕਰਿਆ ਹੋਇਆਗਾ ਵੀ ਝਰੀਟ ਨਾ ਪੈਣ ਤੋਂ। ਬੰਪਰ ਬੁੰਪਰ ਜਮਾ ਓਕੇ, ਕਿਤੋਂ ਲੱਗਿਆ ਵੱਜਿਆ ਨਹੀਂ, ਕੋਈ ਝਰੀਟ ਨਹੀਂ, ਕੋਈ ਕੁਛ ਨਹੀਂ। ਹਾਂ, ਇਹ ਕਿਵੇਂ ਹੈ?
ਇਹ ਜੀ 2003 ਮਾਡਲ।
ਖੜ ਜਾ, ਖੜ ਜਾ, ਚਲੋ।
sonalika 32।
sonalika 732 2003 ਮਾਡਲ।
ਹੈ,
ਠੀਕ ਹੈ ਜੀ। ਇਹ ਵੀ ਹਰਿਆਣਾ?
ਇਹ ਵੀ ਹਰਿਆਣਾ ਹਿਸਾਰ ਨੰਬਰ।
ਹਰਿਆਣਾ ਹਿਸਾਰ ਨੰਬਰ, ਠੀਕ ਹੈ। ਸਾਰਾ ਓਰੀਜਨਲ ਹੈ ਜੀ ਇਹ?
ਸਾਰਾ ਰੀਜਨਲ।
ਸਾਰਾ ਓਰੀਜਨਲ ਹੈ, ਤੁਸੀਂ ਦੇਖ ਸਕਦੇ ਹੋਗੇ ਟਰੈਕਟਰ। ਬਾਕੀ ਟਾਇਰ ਇਹਦੇ ਕਿੰਨੇ ਪਏ ਆ ਜੀ?
ਟਾਇਰ ਇਹਦੇ ਅਗਲੇ ਇਹਦੇ ਦੋਨੇ ਟਾਇਰ ਹੀ ਪਏ ਆ 70 ਪੈਸੇ।
70 ਪੈਸੇ ਪਏ ਆ, ਮੂਹਰੇ ਐਕਸਟਰਾ ਮਗਰਾਟ ਲੱਗੇ ਹੋਏ ਨੇ ਤੇ ਸਾਰਾ ਓਰੀਜਨਲ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਹਿਸਾਰ ਨੰਬਰ ਹੈ।
ਸਾਰਾ ਹਿਸਾਰ ਨੰਬਰ ਹੈ, ਸਾਰਾ ਓਰੀਜਨਲ ਹੈ।
2003 ਮਾਡਲ।
2003 ਮਾਡਲ। ਲੋ ਵੀ ਸੱਜਣੋ, ਦੇਖ ਸਕਦੇ ਹੋ, ਕਈ ਵੀਰ ਹੁੰਦੇ ਆ sonalika ਦੇ ਸ਼ੌਕੀਨ ਹੁੰਦੇ ਆ। ਨਾਲੇ ਇਹਦਾ ਕੀ ਡਿਮਾਂਡ ਹੈ ਜੀ?
ਇਹਦਾ ਜੀ 1,35,000 ਰੁਪਈਆ।
1,35,000 ਰੁਪਇਆ। ਛੋਟੇ ਰੇਟ ਦਾ ਵਧੀਆ ਟਰੈਕਟਰ ਹੈਗਾ। ਬਾਕੀ ਤੁਸੀਂ ਚਲਾ ਕੇ ਵਾਹ ਕੇ ਆਪਦੀ ਤਸੱਲੀ ਕਰਕੇ ਲੈ ਜਾ ਸਕਦੇ ਹੋਗੇ। ਟੂਬਾ ਟਾਬਾ ਵੀ ਓਕੇ ਹੈ ਜਮਾ, ਹੁੱਕ ਹੱਕ, ਛਤਰੀ ਦਾ ਕੱਪੜਾ ਵੀ ਨਵਾਂ ਹੈ। ਤੁਸੀਂ ਬਾਕੀ ਦੇਖ ਸਕਦੇ ਹੋ, ਸਾਰਾ ਪੇਂਟ ਦਾ ਓਰੀਜਨਲ ਪਿਆ।
ਹਾਂ। ਮਾਨਸਾ ਮਾਨਸਾ।
ਇੱਕ ਮਿੰਟ, ਚਲਾਈ ਨਾ ਇਹ। ਲੋ ਵੀ ਮਿੱਤਰੋ, farmtràc 60 60 ਲੈ ਕੇ ਆਏ ਹਾਂ ਤੁਹਾਡੇ ਵਾਸਤੇ ਇੱਕ। ਸਾਰਾ ਓਰੀਜਨਲ ਟਰੈਕਟਰ ਹੈ, ਜਮਾ ਓਕੇ ਹੈ। ਪੰਜਾਬ ਦਾ ਨੰਬਰ ਹੈ, PB 31 Mansa ਦਾ। ਕਿਹੜੇ ਪਿੰਡ ਦਾ ਦੱਸਿਆ ਤੁਸੀਂ?
ਸਾਹਨੇ ਵਾਲੇ।
ਸਾਨੇ ਵਾਲੇ ਦਾ ਜੀ, ਠੀਕ ਆ। 16 ਵਾਲੇ ਟਾਇਰਾਂ 'ਚ ਆ ਗਿਆ ਇਹ, ਸਾਰਾ ਓਰੀਜਨਲ, ਵਧੀਆ ਡੈਕ ਡੱਕ ਲੱਗਿਆ ਸਾਰਾ ਕੁਝ, NOC ਵੀ ਮਿਲੂਗੀ। ਟਾਇਰ ਕਿੰਨੇ ਪਏ ਆ ਜੀ ਇਹਦੇ?
ਟਾਇਰ ਇਹਦੇ ਪਿਛਲੇ ਦਾ ਹੈਗਾ 45 ਪੈਸੇ, ਅਗਲੇ ਹੈਗੇ 60 ਪੈਸੇ।
ਠੀਕ ਹੈ। ਲੋ ਵੀ ਮਿੱਤਰੋ, 45 ਪੈਸੇ ਪਿਛਲੇ ਪਏ ਆ, 60 ਪੈਸੇ ਅਗਲੇ ਪਏ ਹੈਗੇ ਤੇ ਪੰਜਾਬ ਦਾ ਟਰੈਕਟਰ ਹੈਗਾ, ਵਧੀਆ ਸਾਰਾ ਓਰੀਜਨਲ ਟਰੈਕਟਰ ਹੈ। ਛਤਰੀ ਦਾ ਕੱਪੜਾ ਵੀ ਓਕੇ ਹੈ, ਜਮਾ ਨਵਾਂ ਹੈਗਾ ਤੇ ਹੁੱਕ ਹੱਕ ਟੂਬਾ ਟਾਬਾ ਤੁਸੀਂ ਦੇਖ ਸਕਦੇ ਹੋ ਵੀ ਕਿਹੜੇ ਉਹ ਲੋਟ ਦੀਆਂ ਨੇ, ਜਮਾ ਨਵਿਆਂ ਵਰਗੀਆਂ ਪਈਆਂ ਸਾਰੀਆਂ। ਪਾਵਰ ਸਟੀਅਰਿੰਗ ਆ ਜਾਂਦਾ, ਸਾਰਾ ਕੁਝ ਓਕੇ ਟਰੈਕਟਰ ਦਾ। ਮਿੱਤਰੋ, ਜਿਹੜੇ ਵੀਰ ਹੁੰਦੇ ਆ ਵੀ ਟਰਬੋ ਟਰੈਕਟਰ ਲੈਣਾ ਹੈ ਵੀ ਘੱਟ ਰੇਟ ਤੇ ਵੀ ਵਧੀਆ ਆਪਦੇ ਬਜਟ 'ਚ ਲੈਣਾ ਓਰੀਜਨਲ ਸਾਰਾ, ਉਹ ਇਹ ਟਰੈਕਟਰ ਹੈਗਾ। ਹਾਂਜੀ, ਤੇ ਇਹਦੀ ਡਿਮਾਂਡ ਕੀ ਹੈ ਜੀ?
ਇਹਦਾ 2.5 ਲੱਖ ਦਾ ਜੀ।
2.5 ਲੱਖ ਦਾ ਛੋਟੇ ਜਿਹੇ ਰੇਟ ਦਾ ਟਰੈਕਟਰ ਹੈ। ਬਾਕੀ ਬਾਈ ਕਹਿੰਦੇ ਵੀ ਮੌਕੇ ਤੇ ਮਾਣ ਤਾਣ ਵੀ ਕਰਾਂਗੇ ਆਇਆਂ ਦਾ ਬਾਈਆਂ ਦਾ। ਡੈਕ ਸ਼ੈਕ ਸਾਰਾ ਕੁਝ ਨਾਲ ਮਿਲੂਗਾ, ਆਪਦਾ ਚਲਾ ਕੇ ਵਾਹ ਕੇ ਲਿਜਾ ਸਕਦੇ ਹੋ ਤਸੱਲੀ ਕਰਕੇ ਪੂਰੀ ਚੰਗੀ ਤਰ੍ਹਾਂ। ਮਾਡਲ ਕਿੰਨਾ ਦੱਸਿਆ ਸੀ?
ਇਹ 12।
12 ਮਾਡਲ, ਉੱਚੇ ਮਾਡਲ ਦਾ ਵਧੀਆ ਟਰੈਕਟਰ ਚੰਗੇ ਮੁੱਲ ਦਾ ਤੁਸੀਂ ਲਿਜਾ ਸਕਦੇ ਹੋ ਇੱਥੇ ਕਾਲੇ ਵਾਲੀ ਮੰਡੀ ਆ ਕੇ।
ਆਹ ਨੰਬਰ ਵੀ ਖਿੱਚ ਲਾ।
PB 31 92 59, PB 31 W 92 59 number ਹੈ, ਤੁਸੀਂ ਲਿਜਾ ਸਕਦੇ ਹੋ।
ਤੇ ਆਹ ਆ ਗਿਆ ਬਈ mahindra575di ਹੈ ਨਾ। ਕਿੰਨੇ ਮਾਡਲ ਆ ਬਈ ਇਹ?
ਇਹ 93।
93 ਮਾਡਲ ਹੈ ਜੀ। ਕਿੰਨੀ ਪਾਰਟੀ ਹੈ?
93।
ਇਹ ਪਹਿਲੀ ਪਾਰਟੀ ਦਾ ਸੰਗਰੂਰ ਨੰਬਰ।
ਅੱਛਾ, ਪਹਿਲੀ ਵਾਰ ਸੰਗਰੂਰ ਨੰਬਰ ਦਾ, ਪੰਜਾਬ ਨੰਬਰ ਆ ਗਿਆ।
ਹਾਂ, ਟਾਇਰ ਹੈਗੇ ਇਹਦੇ।
ਠੀਕ ਹੈ। ਤੇ ਟਾਇਰ ਪਿਛਲੇ ਪਏ ਆ ਨਾ 40 ਪੈਸੇ ਦੇ, ਤੇ ਮੂਹਰਲੇ ਮੇਰੇ ਹਿਸਾਬ ਨਾਲ ਹੈਗੇ ਆ 70 75 ਪੈਸੇ ਨਾ।
ਹਾਂ ਯਾਰ, ਮੂਹਰੇ 70 ਪੈਸੇ ਹੈ, ਪਿਛਲੇ 60 ਪੈਸੇ ਹੈਗੇ ਟਾਇਰ।
ਹੈਗੇ
60 ਪੈਸੇ ਨਹੀਂ ਪਤਾ ਨਹੀਂ ਲੱਗਦਾ ਹਨੇਰੇ ਚ
ਅੱਧੇ ਵਾਲਾ ਚੱਲ ਤੂੰ ਅੱਧੇ ਬੋਲ ਦੇ।
ਹਨੇਰੇ।
ਹੈਗੇ ਹੈਗੇ।
ਹਾਂ, ਅੱਧੇ ਟਾਇਰ ਪਏ ਆ। ਠੀਕ। ਤੇ ਬੱਗੀ ਆ ਗਿਆ, ਰਿੰਬਾ ਰੁੰਬਾ ਦੇ ਮਾਰਦੇ। ਪਿਛਲੇ ਟਾਇਰ ਤੇ 60 ਰੁਪਏ ਪਏ ਸੱਜਣੋ, ਤੇ ਰਿੰਬਾ ਦੇ ਮਾਰਦੇ ਬੱਗੀ ਦੇ। ਚਾਰੇ ਰਿੰਬ ਦਿਖਾ ਦੇ ਇਹਦੇ। ਸਾਰਾ ਰੀਜਨਲ ਬਈ ਇਹ?
ਸਾਰਾ ਰੀਜਨਲ ਹੈ ਟੋਟਲ, ਕਿਤੇ ਲੱਗਿਆ ਮਾਰਾ।
ਠੀਕ ਠੀਕ ਹੈ, ਠੀਕ ਹੈ।
ਤੇ ਕੀ ਡਿਮਾਂਡ ਆ ਬਈ ਇਹਦੀ?
1.35।
1.35, ਬਾਕੀ ਮੌਕੇ ਤੇ ਮਾਣ ਤਾਨ ਹੋਊਗੀ ਨਾ।
ਬਾਕੀ ਕਰਦਾ ਹਾਂ 2-4 ਹਜ਼ਾਰ।
ਲਓ ਵੀ ਸੱਜਣੋ, ਬਾਈ ਕਹਿੰਦੇ 1,35,000 ਡਿਮਾਂਡ ਕੀਤੀ ਆ। mahindra575 ਖੜਾ ਆਪਣੇ ਕੋਲੇ ਤੇ ਪਿਛਲੇ ਟਾਇਰ ਹੈਗੇ ਸੱਜਣੋ ਅੱਧੇ 50 ਪੈਸੇ ਤੇ ਮੂਹਰਲੇ ਟਾਇਰ ਹੈਗੇ ਸੱਜਣੋ ਇਹਦੇ 70 75 ਪੈਸੇ। ਪੰਜਾਬ ਨੰਬਰ ਹੈ, ਸਾਰਾ ਓਰੀਜਨਲ ਟਰੈਕਟਰ ਆ, ਫਸਟ ਪਾਰਟੀ ਹੈ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਮੈਂ ਬਾਕੀ ਰਿੰਬਾ ਰੁੰਬਾ ਤੇ ਮਾਰ ਦੇਣਾ, ਟੂਪਾ ਟਾਪਾ ਦਿਖਾ ਦੇ ਦੇਣਾ ਸਾਰੀਆਂ ਪਿੱਛੇ, ਲਿੰਕਾਂ ਲੁੰਕਾਂ ਤੇ ਮਾਰ ਦੇ ਕੈਮਰਾ। ਤੇ ਆਹ ਆ ਗਿਆ ਮਿੱਤਰੋ ਇੱਕ mahindra265di। ਕਿੰਨੇ ਮਾਡਲ ਆ ਬਈ ਇਹ?
ਮਾਡਲ 3 ਹੈ, 10 ਵਰਗਾ।
ਤਿੰਨ ਮਾਡਲ ਹੈ। ਹਾਂ, ਸੋਹਣਾ ਬਹੁਤ ਪਿਆ ਨਾ, ਜਿੰਨਾ ਕਿ 10 ਮਾਡਲ ਵਰਗੇ ਸੀ, ਚਮਕਦਾ ਦੂਰ ਹਨਾ। ਠੀਕ ਹੈ ਬਈ। ਕਿੰਨੀ ਪਾਰਟੀ ਬਈ ਇਹ? ਕਿੰਨੀ ਪਾਰਟੀ ਆ?
ਪਹਿਲੀ ਪਾਰਟੀ ਦਾ।
ਅੱਛਾ, ਪਹਿਲੀ ਪਾਰਟੀ ਦਾ ਵੀ।
ਹਾਂ ਹਾਂ, PB 35 number.
ਅੱਛਾ, ਪੰਜਾਬ ਨੰਬਰ ਹੀ ਇਹ ਆ ਗਿਆ।
ਨਾ ਹੈ।
ਅੱਛਾ, HR ਆ ਗਿਆ, HR 35।
ਹਾਂ ਹਾਂ, ਪਹਿਲੀ ਪਾਰਟੀ ਦਾ ਇਹ ਵੀ।
ਠੀਕ ਹੈ, ਬੰਪਰ ਵੀ ਪੂਰਾ ਹੈਵੀ ਲੱਗਿਆ ਸੱਜਣੋ, ਤੁਸੀਂ ਦੇਖ ਸਕਦੇ ਹੋ। ਸਾਰਾ ਓਰੀਜਨਲ ਇਹ।
ਸਾਰਾ ਰੀਜਨਲ ਹੈ ਜੀ।
ਠੀਕ ਹੈ। ਲਓ ਵੀ ਸੱਜਣੋ, ਪਿਛਲੇ ਟਾਇਰ ਤਾਂ ਪਏ 80 85 ਪੈਸੇ ਦੇ, ਤੇ ਮੂਹਰਲੇ ਟਾਇਰ ਹੈਗੇ ਸੱਜਣੋ ਦੇ ਅੱਧੇ 50 ਪੈਸੇ। ਤੇ ਕੀ ਡਿਮਾਂਡ ਆ ਬਈ ਇਹਦੀ?
ਇਹ 1,80,000।
1,80,000, ਬਾਕੀ ਮੌਕੇ ਤੇ ਮਾਣ ਤਾਨ ਹੋਊਗੀ ਨਾ। ਲਓ ਵੀ ਸੱਜਣੋ, 1,80,000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੀ। mahindra265di ਸਾਰਾ ਓਰੀਜਨਲ ਹੈਗਾ ਤੇ ਫਸਟ ਪਾਰਟੀ ਹੈਗਾ, HR number ਆ ਸੱਜਣੋ ਇਹਦਾ। ਤੇ ਪਿਛਲੇ ਟਾਇਰ ਹੈਗੇ ਇਹਦੇ 80 85 ਪੈਸੇ ਤੇ ਮੂਹਰਲੇ ਟਾਇਰ ਹੈਗੇ ਅੱਧੇ ਦੇ 50 ਪੈਸੇ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਿ ਤਿੰਨ ਮਾਡਲ ਹੈ, ਪਰ ਤਿੰਨ ਮਾਡਲ ਲੱਗਦਾ ਨਹੀਂ, ਐਂ ਲੱਗਦਾ 10 ਮਾਡਲ ਦਾ ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਿ ਇਹਦੇ। ਚਲੋ, ਤੇ ਲਓ ਵੀ ਸੱਜਣੋ, ਇੱਕ ਹੋਰ ਆ ਗਿਆ ਆਪਣੇ ਕੋਲ ਟਰੈਕਟਰ farmtrac 35 ਵਾਲਾ ਚੈਂਪੀਅਨ।
ਹਾਂਜੀ, 2002 ਮਾਡਲ।
ਇਹ 39 ਆ, ਇੱਕ 35 ਵੀ ਆਇਆ।
135 ਹੈ।
ਅੱਛਾ ਅੱਛਾ,
139, 135, ਉਹ 39 ਹੈ ਰਵਾੜ ਖੜਾ, ਇਹ 35।
ਉਹ ਬਾਹਰ 39 ਖੜਾ ਨਾ। ਅੱਛਾ, ਇਹ 35 ਹੈ।
2002।
2002 ਮਾਡਲ ਹੈ।
2002।
ਤੇ ਨੰਬਰ ਕਿੱਥੋਂ ਵੀ ਇਹਦਾ?
ਇਹਦਾ ਨੰਬਰ ਹਰਿਆਣਾ ਦਾ, ਰੋਹਤਕ ਦਾ।
ਇਹ ਵੀ ਰੋਹਤਕ ਦਾ, HR ਸਾਰਾ ਓਰੀਜਨਲ ਹੈ ਇਹ।
ਅੱਛਾ। ਨਾ ਜੀ, ਛੋ ਛੋ।
ਚੈਕਿੰਗ ਹੋਈ ਹੈ।
ਮਾੜੀ ਟੱਚਿੰਗ ਮਚਿੰਗ ਹੋਈ ਹੈ। ਠੀਕ ਹੈ, ਸ਼ੋਸ਼ੋ ਤੇ ਹੋਈ ਇੱਥੇ ਨਾ।
ਛੋ ਛੋ ਕੱਦੀ।
ਠੀਕ ਹੈ, ਦੂਜਾ ਸਾਰਾ ਓਰੀਜਨਲ ਹੈ। ਠੀਕ ਹੈ। ਤੇ ਟਾਇਰ ਕਿੰਨੇ ਆ ਬਈ ਇਹਦੇ?
70 ਪੈਸੇ ਟਾਇਰ ਹੈਗੇ, 80 ਪੈਸੇ MRF ਦੇ।
MRF ਦੇ। ਮੂਹਰਲੇ ਕਿੰਨੇ ਆ?
ਮੂੰਹ ਲੈਦੇ।
ਮੂਹਰਲੇ ਅੱਧੇ ਆ, 50 ਪੈਸੇ ਨਾ। ਲੈ ਬੱਗੀ ਰਿੰਬਾ ਰੁੰਬਾ ਤੇ ਮਾਰਦੇ ਨਾ, ਟੂਪਾ ਦਿਖਾ ਦੇ। ਪੈਰਦਾਨ ਮਨੀ ਚੈੱਕ ਕਰਾ ਦੇ ਪੈਰਦਾਨਾਂ ਦਾ।
ਫੇਰ ਵੀ ਦਿਖਾ ਦੀ ਕਰਾੜ ਵਾਲੇ ਦੇ।
ਇੱਕ ਰਾੜ ਵਾਲਾ ਬਈ, ਉਹ ਦੋ ਰਾੜ ਵਾਲੇ ਹੁੰਦੇ ਆ ਨਾ, ਨਵੇਂ ਮਾਡਲ ਦਾ।
ਹਾਂ, ਨਵੇਂ ਮਾਡਲ ਦਾ, ਨਵੇਂ ਮਾਡਲ ਦਾ ਜਿਹੜਾ ਹੁਣ।
ਠੀਕ ਹੈ। ਕੀ ਡਿਮਾਂਡ ਬਈ ਇਹਦੀ?
ਹੈ ਜੀ।
ਡਿਮਾਂਡ ਕੀ ਹੈ?
ਇਹਦੀ 1,60,000।
1,60,000। ਲਓ ਵੀ ਸੱਜਣੋ, ਬਾਈ ਕਹਿੰਦੇ 1 ਲੱਖ।
ਹਾਂ ਤਾਂ ਹੀ ਹੈ।
ਅੱਛਾ, ਮਾਨਤਾਨ ਹੋ ਜੂ ਮਾੜਾ ਮੋਟਾ।
ਹਾਂ, ਇਹ ਤਾਂ ਹੋ ਜਾਂਦਾ ਫਿਰ ਮੌਕੇ ਤੇ ਕਰਾਂਗੇ ਫਿਰ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਲਓ ਵੀ ਸੱਜਣੋ, ਬਾਈਆਂ ਨੇ 1,60,000 ਰੁਪਏ ਡਿਮਾਂਡ ਮੰਗੀ ਇਹਦੀ। ਤੇ ਟਰੈਕਟਰ ਬਹੁਤ ਸੋਹਣਾ ਜਿੰਨਾ ਕਿ ਸਾਰਾ ਓਰੀਜਨਲ ਆ, ਕੱਲੀ ਇਹਦੀ ਤਾਂ ਤੋਂ ਪੇਂਟ ਆ ਨਾ, ਆਹ ਪੇਂਟ ਆ ਨਾ, ਟੱਚਿੰਗ ਮਚਿੰਗ ਹੋਈ ਹੋਈ ਹੈ।
ਮਾੜੀ ਮਾੜੀ ਟੱਚਿੰਗ।
ਠੀਕ ਹੈ। 2002 ਮਾਡਲ ਆ ਨਾ ਬਾਈ? 2002 ਮਾਡਲ ਆ ਸੱਜਣੋ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਹਾਡੇ ਸਾਹਮਣੇ, HR number ਆ, ਰੋਹਤਕ ਦਾ ਇਹਦਾ।
ਪਿਛਲੇ ਟਾਇਰ ਪਏ ਸੱਜਣੋ ਇਹਦੇ 80 85 ਪੈਸੇ, ਮੂਹਰਲੇ ਹੈਗੇ ਅੱਧੇ 50 ਪੈਸੇ। ਇਹ ਵੀ ਸੱਜਣੋ ਇੱਕ ਟਰੈਕਟਰ ਹੋਰ ਹੈਗਾ 265 DI Mahindra. ਇਹ ਟਰੈਕਟਰ ਵੀ ਬਹੁਤ ਸੋਹਣਾ ਪਿਆ। ਕਿੰਨੇ ਮਾਡਲ ਆ ਵੀ ਇਹ?
12।
ਸਾਰਾ ਓਰੀਜਨਲ ਹੈ,
ਸਾਰਾ ਰੀਜਨਲ ਹੈ ਤਾਂ ਰੀਜਨਲ ਐਲਨਾਬਾਦ।
ਚਾਰੇ ਟਾਇਰ ਨਵੇਂ ਹਨ ਇਹਦੇ।
ਹਾਂ, ਐਲਨਾਬਾਦ ਦਾ ਨੰਬਰ ਹੈ।
ਅਹਿਮਦਾਬਾਦ ਦਾ ਨੰਬਰ ਹੈ, HR 44।
ਪਹਿਲਾਂ ਬਾਤ ਹੈ 44।
ਠੀਕ ਹੈ। ਪਾਰਟੀ ਕਿਵੇਂ ਬਈ ਇਹ?
ਪਹਿਲੀ।
ਪਹਿਲੀ ਪਾਰਟੀ ਹੈ, ਉਹ ਸਾਰੇ ਹੀ ਆਪਣੇ ਕੋਲ ਪਹਿਲੀ ਪਾਰਟੀ ਦਾ ਟਰੈਕਟਰ ਹੈ ਨਾ।
ਪਹਿਲੀ ਪਹਿਲੀ
ਠੀਕ ਹੈ। ਲਓ ਵੀ ਸੱਜਣੋ ਨਾ ਮੈਂ ਪੈਰ ਨਾਲ ਚੱਕ ਲਿਆ ਬਾਕੀ ਮੈਟ ਮੂਡ ਲੱਗਿਆ ਸੱਜਣੋ, ਦੇਖ ਸਕਦੇ ਹੋ ਟਰੈਕਟਰ ਬਹੁਤ ਸੋਹਣਾ ਪਿਆ ਜਿੰਨਾ ਕਹਿ ਦੇਗੇ। ਕਿੰਨੇ ਮਾਡਲ ਆ ਕੇ ਬਈ ਇਹ?
12।
12 ਮਾਡਲ ਆ ਸੱਜਣੋ ਇਹ। ਬਾਹਰ ਆ ਗਏ ਨਾ ਇਹਦੇ।
ਇਹਦੇ ਫਿਰ ਦੁਬਾਰਾ ਲਿਖ ਲਈ ਦੂਜਾ ਮਾਡਲ ਬਦਲ ਗਿਆ ਨਾ 12।
ਇਹ ਕਿੰਨੇ ਮਾਡਲ ਚ ਬਾਹਰ ਆਉਣ ਲੱਗੇ ਫਿਲਟਰ ਦੇ? ਅੱਛਾ,
ਇਹ 8 ਮਾਡਲ ਚ ਬਾਹਰ ਆ ਗਈ ਸੀ।
8 ਮਾਡਲ ਚ ਬਾਹਰ ਆ ਗਏ ਫਿਲਟਰ ਦੇ। ਠੀਕ ਹੈ ਬਾਈ। ਤੇ ਕੀ ਡਿਮਾਂਡ ਆ ਬਈ ਇਹਦੀ?
ਇਹ ਸਟਿੱਕਰ ਵੀ 12 ਚ ਆਏ ਆ ਫਿਰ ਇਹ।
ਅੱਛਾ, ਆਹ 12 ਚ ਆਏ ਸਟਿੱਕਰ ਦੇ।
11 ਲਾਸਟ ਚ ਆ ਗਈ ਸੀ ਆਹ ਸਟਿੱਕਰ।
ਅੱਛਾ, 11 ਲਾਸਟ 'ਚ ਆ ਗਏ ਸੀ।
ਹਾਂ, ਉਹ ਭੂਮੀ ਪੁੱਤਰ ਹੈ ਪਿਛਲਾ ਤਾਂ।
ਅੱਛਾ, ਠੀਕ ਹੈ,
ਇਹ ਸਿੰਬਸ ਕਹਿੰਦੇ ਨੇ
ਠੀਕ ਹੈ, ਠੀਕ ਹੈ, ਠੀਕ ਹੈ।
ਇਹਦਾ ਲੋਕਲ ਨੰਬਰ ਹੈ ਇਹਦਾ ਬਾਅਦ।
ਅੱਛਾ, ਸਾਰਾ ਓਰੀਜਨਲ ਆ ਨਾ ਇਹ?
ਸਾਰਾ ਰੀਜਨਲ ਗਰੰਟੀ ਦਾ।
ਠੀਕ ਹੈ। ਬੱਗੀ ਇਹਦਾ ਰਿਮ ਰੂਮ ਚੈੱਕ ਕਰਾ ਦੇ, ਪੈਰ ਦਾ ਟਿਊਬਾ ਟਾਪਾ ਤੇ ਮਾਰ ਦੇ ਕੈਮਰਾ। ਕੀ ਡਿਮਾਂਡ ਆ ਬਈ ਇਹਦੀ?
ਇਹ 2,60,000
2,60,000। ਬਾਕੀ ਮੌਕੇ ਤੇ ਮਾਨਤਾ ਹੋਊਗੀ ਨਾ।
ਕਰਦਾ ਹਾਂ ਕੋਈ।
ਲਓ ਵੀ ਸੱਜਣੋ, ਬਾਈਆਂ ਨੇ 2,60,000 ਰੁਪਏ ਦੀ ਡਿਮਾਂਡ ਕੀਤੀ ਹੈ। 265 DI Mahindra ਖੜਾ ਆਪਣੇ ਕੋਲੇ, 2013 12 ਮਾਡਲ ਤੇ 2012 ਮਾਡਲ ਦਾ ਸੱਜਣੋ ਇਹ।
12 12।
ਤੇ ਚਾਰੇ ਟਾਇਰ ਨਵੇਂ ਆ ਇਹਦੇ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਟਰੈਕਟਰ ਵਾ ਜਿੰਨਾ ਕਹਿ ਦਈਏ। ਫਸਟ ਕੁਆਲਿਟੀ ਹੈ ਨਾ ਬਾਈ? ਫਸਟ ਕੁਆਲਿਟੀ, HR number ਇਹਦਾ,
ਪਹਿਲਾਂ ਬਾਤ ਦਾ
ਅਹਿਮਦਾਬਾਦ ਦਾ। ਬਾਕੀ ਬਾਈਆਂ ਨੇ 2,60,000 ਰੁਪਏ ਡਿਮਾਂਡ ਕੀਤੀ ਆ।
HR 44।
ਬਾਈ ਕਹਿੰਦਾ ਬਾਕੀ ਮੌਕੇ ਤੇ ਮਾਨਤਾਨ ਹੋ ਜੂ ਇਹਦਾ। HR 44 ਹੈ ਨਾ?
ਹਾਂ,
ਠੀਕ ਹੈ। ਇੱਕ ਟਰੈਕਟਰ ਹੋਰ ਆ ਗਿਆ ਆਪਣੇ ਕੋਲ sonalika DI 35 ਵਾਲਾ ਇੰਟਰਨੈਸ਼ਨਲ। ਕਿੰਨੇ ਮਾਡਲ ਆ ਬਈ ਇਹ?
12।
12 ਮਾਡਲ ਆ। ਸਾਰਾ ਓਰੀਜਨਲ ਹੈ
ਨਾ ਕਰਾਉਣਾ ਸਾਰਾ ਰੀਜਨਲ, ਤੇ ਜੇ ਨਾ ਕਰਾਉਣਾ ਨਾ ਵੀ ਕਰਾ ਕੇ ਦੇਵਾਂਗੇ।
ਇਹ? ਨਾ ਵੀ ਕਰਾ ਕੇ ਦੂੰਗੇ।
ਹਾਂ, ਇਹਨੂੰ ਸੀ ਮਿਲੂਗੀ।
ਠੀਕ ਹੈ। ਤੇ ਟਾਇਰ ਕਿੰਨੇ ਵਿਚਾਰੇ ਇਹਦੇ?
ਟਾਇਰ ਪਿਛਲੇ 60 ਪੈਸੇ, ਮੂਹਰਲੇ 70 ਪੈਸੇ।
ਮੂਹਰਲੇ 70 ਪੈਸੇ। ਠੀਕ ਹੈ। ਨੰਬਰ ਕਿੱਥੋਂ ਆ ਬਈ ਇਹਦਾ?
ਇਹ ਨੰਬਰ ਜਾਂ
ਬਰਵਾਲਾ ਨੰਬਰ ਹੀ ਬਰਵਾਲੇ ਦਾ HR 80 Barwala, ਬਰਵਾਲੇ ਦੇ ਹੀ ਆ ਨਾਮ ਉਹਨਾਂ ਦੇ,
HR 80 ਆ। ਬਾਕੀ ਟਿਊਬਾ ਟਾਬਾ ਚੱਕ, ਟਿਊਬਾਂ ਤੇ ਮਾਰਦੇ ਕੈਮਰਾ ਲਿੰਕਾਂ ਲੁੰਕਾਂ ਦੇ।
ਉਹ ਬੰਦਿਆਂ ਦੇ।
ਠੀਕ ਹੈ।
ਹਾਂ, ਉਹਨਾਂ ਬੰਦਿਆਂ ਦੇ ਨਾਂ ਹੀ ਹੈ।
ਲਓ ਵੀ ਸੱਜਣੋਂ, ਨਾਲ ਦੀ ਮਗਰਾੜ ਦੇ ਤਾਂ ਹਨਾ ਸੀਟਾਂ ਲੱਗੀਆਂ ਹੋਈਆਂ ਬਹੁਤ ਵਧੀਆ, ਜਿੰਨੇ ਕਹਿ ਦਈਏ ਵੀ ਮਗਰਾੜ ਆਪਣੇ ਚੁੱਭ ਚਾਭ ਜਾਂਦੇ ਆ ਕਹਿੰਦੇ ਬਹੁਤ ਵਧੀਆ। ਤੇ ਬਾਕੀ ਰਿਮ ਰੂਮ ਚੈੱਕ ਕਰਾ ਦੇ ਟਰੈਕਟਰ।
ਕਰਾ ਦੇ ਜਮਾਂ ਛੋਟਾ ਸਾਰੀ ਹੈ।
ਡਿਜੀਟਲ ਮੀਟਰ ਹੈ ਨਾ ਬਈ ਇਹ? ਡਿਜੀਟਲ ਮੀਟਰ ਹੈ ਨਾ ਇਹਦੇ?
ਹਾਂ, ਇਹ ਫਿਰ 12 ਮਾਡਲ ਆ ਗਿਆ ਨਾ।
ਅੱਛਾ, 12 ਮਾਡਲ ਆ ਗਿਆ। ਇਹ ਕਿੰਨੇ ਚ ਆਉਣ ਲੱਗੇ ਡਿਜੀਟਲ ਮੀਟਰ?
ਨਵੀਂ ਸੋਚ ਹੈ, ਮੂਹਰੋਂ ਖੁੱਲਦੀ।
ਨਵੀਂ? ਅੱਛਾ, ਮੂਹਰੋਂ ਖੋਲ੍ਹਦੇ ਨਵੀਂ ਸ਼ੋਅ ਚ।
ਮੂਹਰੋਂ ਖੁੱਲਦੀ, 12 ਚ ਹੀ ਆਈ ਹੈ।
ਠੀਕ ਹੈ ਜੀ। ਅਮਰ ਸ਼ੋਅ ਖੋਲ ਦੋ ਜੀ ਮੂਹਰੋਂ ਮਾੜੀ ਦਿਖਾ ਦਿਓ।
ਖੁੱਲ੍ਹਣੀ ਹੈ।
ਹਾਂ,
ਖੋਲ੍ਹ ਦਿੰਦੇ।
ਲੈ ਸੱਜਣੋ, ਮੂਹਰੋਂ ਸ਼ੋਅ ਖੋਲ੍ਹਦੇ ਟਰੈਕਟਰ ਸੱਜਣੋ, ਦੇਖ ਸਕਦੇ ਹੋ। ਬਾਕੀ ਮਾਰ ਦੇ ਕੈਮਰਾ। ਉਰੇ ਹੋਇਆ ਇੱਧਰਲੇ ਪਾਸੇ ਆ।
ਲੈ।
ਬਾਹਰ ਨਹੀਂ ਮੇਰੇ ਜਿੰਦਰ ਸਾਡੇ।
ਸੱਜਣ, ਦੇਖ ਸਕਦੇ ਸਾਰਾ ਓਰੀਜਨਲ ਟਰੈਕਟਰ ਜਿੰਨਾ ਕਿ HR number ਹੈਗਾ ਤੇ ਪਿਛਲੇ ਟਾਇਰ 60 ਪੈਸੇ, ਮੂਹਰਲੇ ਟਾਇਰ ਹੈਗੇ ਇਹਦੇ 70 ਪੈਸੇ। ਬਹੁਤ ਸੋਹਣਾ ਪਿਆ ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪਿਆ ਟਰੈਕਟਰ ਜਿੰਨੀ ਕਹਦੇ। ਕੀ ਡਿਮਾਂਡ ਆ ਬਈ ਇਹਦੀ?
ਇਹਦਾ ਵੀ 2,60,000।
2,60,000। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਨਾ। ਲਓ ਵੀ ਸੱਜਣੋ, 2,60,000 ਰੁਪਏ ਡਿਮਾਂਡ ਕੀਤੀ ਬਾਈਆਂ ਨੇ sonalika DI 35 ਦੀ। ਬਾਈ ਕਹਿੰਦੇ ਮੌਕੇ ਤੇ ਮਾਣ ਤਾਣ ਹੋ ਜੂਗਾ। ਟਰੈਕਟਰ ਤੁਹਾਡੇ ਸਾਹਮਣੇ, ਕੰਡੀਸ਼ਨ ਬਹੁਤ ਸੋਹਣੀ ਪਈ ਜਿੰਨੀ ਕਹਿ ਦਈਏ। 12 ਮਾਡਲ ਹੈ। ਬਾਕੀ ਰਿੰਬਰ ਰੁੰਬਰ ਤੇ ਮਾਰਤਾ ਨਾਲ ਉਹ ਦਿਖਾ ਦੇ, ਪੈਰ ਤਾਂ ਦਿਖਾ ਦੇ ਦੇ। ਸਾਰਾ ਓਰੀਜਨਲ ਟਰੈਕਟਰ ਸੱਜਣੋ, ਬਹੁਤ ਸੋਹਣੀ ਹਾਲਤ ਪਈ ਟਰੈਕਟਰ ਜਿੰਨੀ ਕਹਿ ਦਈਏ। ਬਾਕੀ ਹੋਕਾ ਕਿਤੇ ਮਾਰ ਦੇ ਇਧਰ ਲਿੰਕ ਲੁੰਕਾਂ ਤੇ। ਲਓ ਬਈ, ਆਪਦਾ ਨੰਬਰ ਬੋਲ ਦਿਓ।
80594।
80594।
64182।
64182।
ਹਾਂ।
ਅੱਛਾ, ਠੀਕ।
94167।
94167।
86।
86।
637।
637।
37, ਇਹ ਮੇਰਾ ਨੰਬਰ।
ਠੀਕ ਹੈ ਜੀ, ਤਾਂ ਲੋਕੇਸ਼ਨ ਦੱਸ ਦਿਓ ਜੀ ਆਪਣੀ ਕਿੱਥੇ ਹੈ? ਕਾਲੇ ਵਾਲੀ ਮੰਡੀ ਤੇ ਆ ਥਾਣਾ ਰੋਡ ਹੈ?
ਹਾਂ ਹਾਂ, ਥਾਣਾ ਰੋਡ। ਹਾਂ, ਥਾਣਾ ਰੋਡ।
ਥਾਣਾ ਰੋਡ।
ਥਾਣਾ ਰੋਡ।
ਠੀਕ ਹੈ।
ਕਾਲੇ ਵਾਲੀ ਥਾਣੇ ਤੋਂ ਬਸ ਇੱਕ ਕਿੱਲਾ ਕੁ ਵਾਟ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, ਕਾਲੇ ਵਾਲੀ ਮੰਡੀ, ਥਾਣਾ ਰੋਡ ਤੇ ਬਾਈਆਂ ਦਾ ਨੰਬਰ ਸੋ ਸਕਰੀਨ ਤੇ ਚੱਲ ਰਿਹਾ ਤੇ ਤੁਸੀਂ ਕੰਟੈਕਟ ਕਰਕੇ ਜਿਹੜਾ ਵੀ ਤੁਸੀਂ ਟਰੈਕਟਰ ਲੈਣਾ, ਜਿਹੜਾ ਤੁਹਾਨੂੰ ਪਸੰਦ ਹੈ, ਤੁਸੀਂ ਬਾਈ ਨਾਲ। ਹਾਂਜੀ, ਠੀਕ ਹੈ, ਠੀਕ। ਲਓ ਵੀ ਸੱਜਣੋ, ਧੰਨਵਾਦ ਤੁਹਾਡਾ।